ਦ੍ਰਿੜਤਾ ਹੋਵੇ। ਉਹ ਸਾਡੇ ਵਰਗਿਆਂ ਦੀ ਕਿੱਥੇ ਸੁਣਦੇ ਆ? ਸਾਡੇ ਵਰਗਿਆਂ ਨੂੰ ਤੇ ਫਾਹੇ ਟੰਗਦੇ ਆ, ਸਾਡੇ ਵਰਗਿਆਂ ਦੇ ਤੇ ਗਲ ਪੈਂਦੇ ਆ। ਤੇ ਜਦੋਂ ਇਹਨਾਂ ਦੇ ਬੰਦੇ ਗਲਤੀਆਂ ਕਰਦੇ ਆ, ਜਿਵੇਂ ਹੁਣ ਮਲੂਕੇ ਦੀ ਵੀਡੀਓ ਆਈ ਸੀ ਨਾ ਪਿੱਛੇ ਜੇ ਅਰਦਾਸ ਵਾਲੀ, ਤੇ ਸੱਦ ਲਿਆ ਅਕਾਲ ਤਖਤ ਤੇ। ਅਗਲੇ ਨੇ ਆਪਣੇ ਦੋ ਚਾਰ ਬੰਦੇ ਜੇ ਭੇਜਤੇ ਤੇ ਬੰਦਿਆਂ ਦੀ ਭੇਜੀ ਹੋਈ ਚਿੱਠੀ ਪਹੁੰਚ ਗਈ ਤੇ ਬਸ ਸਾਰੇ ਕਹਿੰਦੇ ਠੀਕ ਹੈ ਜੀ, ਬਸ ਓਕੇ ਓਕੇ, ਕੁਛ ਨਹੀਂ ਹੋਇਆ। ਓਏ ਜਥੇਦਾਰੋ, ਅਕਾਲੀ ਦਲ ਦੇ ਦਫ਼ਤਰ ਦਾ ਉਦਘਾਟਨ ਕੀਤਾ ਇਹਨਾਂ ਨੇ ਰਮਾਇਣ ਦਾ ਪਾਠ ਕਰਾ ਕੇ, ਅਰਦਾਸ ਕਰਕੇ, ਤੇ ਤੁਹਾਨੂੰ ਕੱਲੇ ਮਲੂਕੇ ਨੂੰ ਨਹੀਂ, ਅਕਾਲੀ ਦਲ ਦੇ ਸਾਰੇ ਵੱਡੇ ਲੀਡਰਾਂ ਨੂੰ ਸੱਦਣਾ ਚਾਹੀਦਾ ਸੀ ਵੀ ਹੁਣ ਦੱਸ ਦਿਓ, ਤੁਸੀਂ ਰਮਾਇਣ ਦੇ ਪਾਠ ਕਰਾ ਕੇ ਉਦਘਾਟਨ ਕਰਾਇਆ ਕਰੋਗੇ, ਐਦਾਂ ਅਰਦਾਸ ਕਰਿਆ ਕਰੋਗੇ ਜਿਹਦੇ ਵਿੱਚ ਕਿਹਾ ਕਰੋਗੇ ਹਿੰਦੂਆਂ ਦਾ ਮਨ ਨੀਵਾਂ ਮੱਤ ਉੱਚੀ, ਹਿੰਦੂਆਂ ਦੇ ਬੋਲ ਬਾਲੇ। ਇਹ ਕੱਲੇ ਇੱਕ ਮਲੂਕੇ ਤੋਂ ਨਹੀਂ, ਸਾਰੇ ਅਕਾਲੀਆਂ ਨੂੰ, ਲੀਡਰਾਂ ਨੂੰ ਇਹਨਾਂ ਨੂੰ ਪੁੱਛਣਾ ਚਾਹੀਦਾ ਸੀ, ਲੀਡਰਾਂ ਨੂੰ ਬੁਲਾ ਕੇ ਵੀ ਹੁਣ ਕਲੀਅਰ ਕਰ ਦਿਓ ਵੀ ਤੁਸੀਂ ਹਿੰਦੂ ਬਣ ਗਏ ਕਿ ਸਿੱਖ ਹੈ ਹੋ ਅਜੇ? ਕਿੰਨਾਂ ਨੂੰ ਖੁਸ਼ ਕਰਦੇ ਹੋ ਤੁਸੀਂ? ਇਹ ਕਿੰਨਾਂ ਤੋਂ ਸ਼ਾਬਾਸ਼ੇ ਲੈਣ ਲਈ ਤੁਸੀਂ ਇਹ ਕੁਝ ਕਰ ਰਹੇ ਹੋ? ਪੁੱਛਣਾ ਚਾਹੀਦਾ ਸੀ, ਪਰ ਜੁਰਤ ਹੈ ਨਹੀਂ ਇਹਨਾਂ ਵਿੱਚ। ਨਾ ਨਾ, ਜੁਰਤ ਹੈ ਨਹੀਂ ਇਹਨਾਂ 'ਚ, ਜੁਰਤ ਨਹੀਂ। ਆ ਕਥਾਵਾਚਕ ਜਿਹੜੇ ਵੱਡੇ ਵੱਡੇ ਮੰਜੀ ਸਾਹਿਬ ਤੋਂ ਚਿੱਟੀਆਂ ਦਾੜੀਆਂ ਵਾਲੇ ਬੋਲਦੇ ਆ, ਜਦੋਂ ਮੇਰੇ ਵਰਗਾ ਬੋਲੇ, ਅੱਜ ਨਹੀਂ ਬੋਲਦੇ, ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ ਇਹਨਾਂ ਨੇ, ਲਫਾਫਿਆਂ ਨਾਲ ਮੂੰਹ ਬੰਦ ਕਰ ਦਿੰਦਾ ਅਗਲਾ। ਅੱਜ ਨਹੀਂ ਬੋਲਣਗੇ, ਜੋ ਮਰਜ਼ੀ ਕਰੀ ਜਾਓ, ਘਾਣ ਜਿੰਨਾ ਮਰਜ਼ੀ ਸਿੱਖੀ ਦਾ ਕਰੋ, ਅੱਜ ਨਹੀਂ ਬੋਲਣਗੇ, ਕਿਉਂਕਿ ਪਤਾ ਵੀ ਜੇ ਅੱਜ ਬੋਲਿਆ ਤੇ ਮੇਰੀ ਡਿਊਟੀ ਕੱਟੀ ਜਾਏਗੀ, ਕੱਟੀ ਜਾਏਗੀ, ਕੱਟੀ ਜਾਣ ਦਿਓ, ਪਰ ਸੱਚ ਕਹੋ ਤੁਸੀਂ, ਸੱਚ ਕਹੋ। ਪਰ ਜੁਰਤ ਨਹੀਂ ਸਾਡੇ ਵਰਗੇ। ਹੁਣ ਮੈਂ ਕਿਹਾ ਸੀ ਨਾ, ਮੈਂ ਅਮਰੀਕਾ ਦੀਵਾਨ 'ਚ ਬੋਲਿਆ, ਮੈਂ ਕਿਹਾ ਲੱਖ ਲਾਹਨਤ ਤੁਹਾਡੀਆਂ ਪੱਗਾਂ ਦੇ, ਮੈਂ ਇਦਾਂ ਕਿਹਾ ਦਾੜੀਆਂ ਦੇ। ਤੇ ਪਤਾ ਅੱਗੋਂ ਕੀ ਆ, ਇਹਨਾਂ ਦੇ ਬੰਦੇ ਵੀਡੀਓ ਬਣਾ ਬਣਾ ਕੇ ਮੇਰਾ ਨਾਂ ਲੈ ਕੇ ਨਾ ਵੀ ਇਹਨੂੰ ਕਹਿੰਦੇ ਅਕਲ ਹੀ ਨਹੀਂ, ਵੀ ਪੱਗ ਦਾ ਕੀ ਕਸੂਰ ਹੈ, ਪੱਗ ਤੇ ਗੁਰੂ ਗੋਬਿੰਦ ਸਿੰਘ ਦੀ ਹੈ, ਇਹਨੇ ਪੱਗ ਨੂੰ ਕਿਉਂ ਕਹਿਤਾ, ਦਾੜੀ ਨੂੰ ਕਿਉਂ ਕਹਿਤਾ? ਮੈਂ ਕਿਹਾ ਸ਼ਰਮ ਕਰੋ, ਇਹ ਤੁਹਾਡੀ ਹੈ ਨਾ, ਤੁਹਾਡੇ ਬੰਦੇ ਦੀ ਪੱਗ ਹੈ, ਤੁਹਾਡੇ ਬੰਦੇ ਦੀ ਦਾੜੀ ਹੈ। ਜਿੱਦਣ ਸਾਡੇ ਭਾਈ ਭੁਪਿੰਦਰ ਸਿੰਘ ਦੀ ਗੋਲੀ ਮਾਰੀ ਸੀ ਸਿਰ 'ਚ, ਉਦਣ ਪੱਗ ਨਹੀਂ ਸੀ ਉਹਦੀ? ਉਦਣ ਪੱਗ ਨਹੀਂ ਸੀ? ਉਦਣ ਬੇਅਦਬੀ ਨਹੀਂ ਕੀਤੀ ਸੀ ਤੇ ਦਸਤਾਰ ਦੀ? ਜਿੱਦਣ ਉਹਦੀ ਦਾੜੀ ਖੂਨ ਨਾਲ ਭਿੱਜੀ ਸੀ, ਉਦਣ ਉਦਣ ਉਹ ਦਾੜੀ ਨਹੀਂ ਸੀ? ਜਿੱਦਣ ਮੇਰਾ ਚੋਲਾ ਖੂਨ ਨਾਲ ਲਿਬੜਿਆ ਸੀ, ਉਦਣ ਉਹ ਚੋਲਾ ਨਹੀਂ ਸੀ? ਤੁਹਾਡੇ ਚੋਲੇ ਚੋਲੇ ਆ, ਸਾਡੇ ਚੋਲੇ ਚੋਲੇ ਨਹੀਂ ਹੈ। ਤੁਹਾਡੀਆਂ ਦਾੜੀਆਂ ਦਾੜੀਆਂ, ਸਾਡੀਆਂ ਦਾੜੀਆਂ ਦਾੜੀਆਂ ਨਹੀਂ। ਐਡਾ ਗਰੁੱਪ ਸਾਡੇ ਵਿੱਚ ਹਾਵੀ ਹੋ ਚੁੱਕਿਆ ਹੈ ਵੀ ਮੇਰੀ ਪੱਗ ਪੱਗ ਹੈ ਬਸ। ਉਹ ਜਿਹੜੀ ਸਹੀ ਗੱਲ ਹੈ, ਭਾਵੇਂ ਦੁਸ਼ਮਣ ਨੇ ਵੀ ਕਹੀ ਹੋਵੇ, ਤੁਹਾਨੂੰ ਮੰਨਣੀ ਚਾਹੀਦੀ ਹੈ ਵੀ ਆਹ ਗੱਲ ਸਹੀ ਕੀਤੀ ਹੈ।
ਜਿਹੜੀ ਵੀ ਗਲਤ ਗੱਲ ਹੈ ਉਹ ਗਲਤ ਹੈ। ਆਪਣਾ ਵੀ ਗਲਤੀ ਕਰਦਾ ਹੈ, ਗਲਤ ਬੋਲਿਆ ਗਿਆ ਵੀ ਹਾਂ ਗਲਤ ਕਹਿਤੀ ਗੱਲ, ਪਰ ਦੁਸ਼ਮਣ ਵੀ ਗੱਲ ਕਰੇ ਜੇ ਸਹੀ ਕਰੇ ਤੇ ਤੁਹਾਨੂੰ ਮੰਨਣੀ ਚਾਹੀਦੀ ਹੈ। ਪਰ ਇੱਕ ਅਖੇ ਜੀ ਦਾੜੀਆਂ ਦੀ ਬੇਅਦਬੀ ਕਰਤੀ ਜੀ, ਪੱਗਾਂ ਦੀ ਬੇਅਦਬੀ ਕਰਤੀ, ਮਾਫ ਕਰਨਾ, ਕੀ ਫਾਇਦਾ ਇਹੋ ਜਿਹੀਆਂ ਪੱਗਾਂ ਬੰਨਣ ਦੇ? ਇਹਦਾ ਅਰਥ ਤੇ ਇਹ ਹੈ ਵੀ ਲੱਖ ਲਾਹਨਤ ਤੁਹਾਡੇ ਪੱਗਾਂ ਬੰਨਣ ਦੇ। ਤੁਸੀਂ ਦੂਜੀ ਤਰ੍ਹਾਂ ਜੋ ਮਰਜ਼ੀ ਕਰਦੇ, ਸਿੱਖ ਹੋ ਕੇ ਤੁਸੀਂ ਆਹ ਕੁਝ ਕਰਦੇ ਹੋ, ਇਹਦੇ ਨਾਲ ਸਿੱਖਾਂ ਦਾ ਜਲੂਸ ਕੱਢਦੇ ਹੋ ਵਰਲਡ ਵਾਈਡ। ਐਦਾਂ ਦਾ ਹੁੰਦਾ ਸੀ ਅਕਾਲੀ ਦਲ ਕਿਤੇ ਜਿੱਦਾਂ ਦਾ ਤੁਸੀਂ ਬਣਾ ਦਿੱਤਾ? ਇਸ ਕਰਕੇ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਭਾਈ ਕਿ ਅੱਗੇ ਲੱਗੇ ਆਗੂ ਜਿਹੜੇ ਐ ਉਹਨਾਂ 'ਚ ਜੁਰਤ ਨਹੀਂ ਜਿੰਨਾ ਚਿਰ ਆਉਂਦੀ, ਜਿੰਨਾ ਚਿਰ ਉਹ ਵਿਕੇ ਰਹਿਣਗੇ, ਉਹ ਤਲੂਏ ਚੱਟਦੇ ਰਹਿਣਗੇ, ਜਿੰਨਾ ਚਿਰ ਜਿੰਨਾ ਚਿਰ ਉਹ ਬੰਦੇ ਲਿਫਾਫੇ ਵੇਖਦੇ ਰਹਿਣਗੇ, ਅਹੁਦਿਆਂ ਨਾਲ ਚਿੰਬੜੇ ਰਹਿਣਗੇ, ਕੁਰਸੀਆਂ ਨਾਲ ਚਿੰਬੜੇ ਰਹਿਣਗੇ, ਓਨਾ ਚਿਰ ਪੰਥ ਦਾ ਕੁਝ ਨਹੀਂ ਸਵਾਰ ਸਕਦੇ। ਜਿੰਨਾ ਚਿਰ ਦਰਦ ਨਹੀਂ ਅੰਦਰ ਪੰਥ ਦਾ ਪੈਦਾ ਹੁੰਦਾ, ਜਜ਼ਬਾ ਨਹੀਂ ਪੈਦਾ ਹੁੰਦਾ। ਅੰਦਰੋਂ ਡਰੇ ਹੋਏ ਲੋਕ ਐ ਇਹ, ਉੱਤੋਂ ਸ੍ਰੀ ਸਾਹਿਬਾਂ ਹੱਥ 'ਚ ਫੜੀਆਂ ਐ, ਪੱਗਾਂ ਬੰਨੀਆਂ ਨੇ, ਦਾੜੀਆਂ ਰੱਖੀਆਂ ਨੇ, ਹੱਥ 'ਚ ਸ੍ਰੀ ਸਾਹਿਬਾਂ ਫੜੀਆਂ ਨੇ ਇਹਨਾਂ ਜਥੇਦਾਰਾਂ ਨੇ, ਪਰ ਜੁਰਤ ਹੈ ਨਹੀਂ ਇਹਨਾਂ ਵਿੱਚ। ਅੰਦਰੋਂ ਡਰੇ ਹੋਏ ਐ, ਹਿੰਮਤ ਨਹੀਂ ਗੱਲ ਕਹਿਣ ਦੀ, ਜੁਰਤ ਨਹੀਂ ਰੱਖਦੇ। ਕਿੰਨੇ ਬੰਦੇ ਖੜੇ ਆ, ਤੁਸੀਂ ਕਿਸ ਤਰ੍ਹਾਂ ਅਰਦਾਸਾਂ ਕਰ ਰਹੇ ਹੋ? ਨਹੀਂ ਜੁਰਤ ਹੈ ਇਹਨਾਂ ਦੇ ਵਿੱਚ, ਇਹ ਕਰ ਹੀ ਨਹੀਂ ਸਕਦੇ। ਇਸ ਕਰਕੇ ਭਾਈ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਜਾਣ ਵਾਲਿਓ, ਤਿੰਨ ਸੌ ਪੰਜਾਹ ਸਾਲਾਂ ਮਨਾਉਣ ਵਾਲਿਓ, ਉਹ ਬਾਪੂ 'ਚ ਜੁਰਤ ਵੇਖੋ ਕਿੱਡੀ ਸੀ। ਕਿੱਥੇ ਉਹ ਸ਼ੇਰ ਤੇ ਕਿੱਥੇ ਤੁਸੀਂ ਬੱਕਰੀਆਂ। ਕਿੱਥੇ ਉਹ ਸ਼ੇਰ ਸੀ ਜਿਹੜਾ ਔਰੰਗਜ਼ੇਬ ਨਾਲ ਸਿੱਧੀ ਟੱਕਰ ਲਈ ਉਸ ਵੇਲੇ ਦੀ ਸਰਕਾਰ ਨਾਲ।